ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Prime Punjab TV ਤੇ, ਮੈਂ ਹਾਂ ਅਮਨਦੀਪ ਸਿੰਘ ਚੰਡ। ਕੱਲ ਖਬਰ ਜਿਹੜੀ ਆਪਾਂ ਕੀਤੀ ਹੈ ਟਰੱਕਾਂ ਵਾਲਿਆਂ ਦੇ ਮੁਤਲਕ, ਜਿਹੜਾ ਐਕਸੀਡੈਂਟ ਹੋਇਆ ਹੈਗਾ ਹੈ, ਉਹਦੀ ਚਰਚਾ ਜਿਹੜੀ ਹੈ ਵੱਡੇ ਪੱਧਰ ਤੇ ਹੋਣ ਲੱਗ ਪਈ ਹੈ ਔਰ ਸਿੱਧਾ ਸਿੱਧਾ ਅਸਰ ਜਿਹੜਾ ਹੈ ਟਰੱਕਿੰਗ ਇੰਡਸਟਰੀ ਦੇ ਉੱਪਰ ਦੇਖਿਆ ਜਾਣਾ ਹੈਗਾ ਹੈ। ਅੱਜ ਉਸ ਨੌਜਵਾਨ ਦੀ ਪੇਸ਼ੀ ਹੈ ਜਿਸ ਨੇ ਇਹ ਹਾਦਸਾ ਕੀਤਾ ਹੈਗਾ ਹੈ, ਜਿਸ ਨੇ ਕਿਹਾ ਜਾ ਰਿਹਾ ਹੈ ਕਿ ਨਸ਼ੇ ਦੀ ਹਾਲਤ ਦੇ ਵਿੱਚ ਸੀ ਉਹ ਨੌਜਵਾਨ ਔਰ ਨਸ਼ੇ ਦੀ ਹਾਲਤ ਦੇ ਵਿੱਚ ਉਸ ਦੀ ਇੱਕ ਵੀਡੀਓ ਵੀ ਆਈ ਹੈ ਜਦੋਂ ਪੁਲਿਸ ਵਾਲੇ ਉਸ ਨੂੰ ਗ੍ਰਿਫਤਾਰ ਕੀਤਾ ਹੈ, ਹੱਥ ਬੰਨੇ ਹੋਏ ਨੇ ਤਾਂ ਉਹ ਗਾਲੀ ਗਲੋਚ ਵੀ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਨਾਲ ਦੀ ਨਾਲ ਅੱਜ ਪੇਸ਼ੀ ਹੋਏਗੀ ਔਰ ਉਹਦੇ ਬਾਬਤ ਕੀ ਖਬਰਾਂ ਹੈਗੀਆਂ ਨੇ, ਕਿੱਥੋਂ ਦਾ ਰਹਿਣ ਵਾਲਾ ਹੈ, ਪੂਰੀ ਡਿਟੇਲ ਜਿਹੜੀ ਹੈ ਸੁਖਦੇਵ ਸਿੰਘ ਚੁਗਾਵਾਂ ਜੀ ਮੇਰੇ ਨਾਲ ਸਾਂਝੀ ਕਰਨਗੇ। ਜੀ ਚੁਗਾਵਾਂ ਸਾਹਿਬ।
ਬਿਲਕੁਲ ਚੰਦ ਸਾਹਿਬ, ਇਹ ਘਟਨਾ ਜਦੋਂ ਦੀ ਇਹ ਵਾਪਰੀ ਹੋਈ ਹੈ, ਉਸ ਤੋਂ ਬਾਅਦ ਬਹੁਤ ਜਿਹੜੀਆਂ ਚੀਜ਼ਾਂ ਜਿਹੜੀਆਂ ਨਿਕਲ ਕੇ ਬਾਹਰ ਆ ਰਹੀਆਂ ਨੇ ਕਿ ਇਹ ਜੋ ਮੁੰਡਾ ਹੈਗਾ ਜਸ਼ਨਪ੍ਰੀਤ, ਜੋ ਕਿ ਯੂਬਾ ਸਿਟੀ ਕੈਲੀਫੋਰਨੀਆ ਦਾ ਰਹਿਣ ਵਾਲਾ, ਤੇ ਹਾਈਵੇ 10 ਤੇ 15 ਦੇ ਕੋਲ ਇਹ ਹਾਦਸਾ ਜਿਹੜਾ ਵਾਪਰਿਆ, ਜਿਹਦੇ ਵਿੱਚ ਤਿੰਨ ਜਣਿਆਂ ਦੀ ਜਾਨ ਚਲੀ ਗਈ ਹੈ ਤੇ ਕਈ ਹੋਰ ਜ਼ਖਮੀ ਹੋਏ ਆ। ਤੇ ਇਸ ਹਾਦਸੇ ਤੋਂ ਮਗਰੋਂ ਜਦੋਂ ਦੀ ਇਹ ਡੈਸ਼ ਕੈਮ ਦੀ ਜਿਹੜੀ ਵੀਡੀਓ ਹੈ, ਇੱਕ ਤਾਂ ਉਹ ਬੜੀ ਵਾਇਰਲ ਹੋ ਰਹੀ ਹੈ, ਦੂਸਰਾ ਖਾਸ ਤੌਰ ਤੇ ਜਿਹੜਾ ਇਹ ਕਿ ਇਹ ਮੁੰਡਾ ਪੰਜਾਬੀ ਹੈ ਤੇ ਇਹਦਾ ਕੇਸ ਵੀ ਜਿਹਦਾ ਹਰਜਿੰਦਰ ਸਿੰਘ ਵਾਂਗੂ ਜੋੜ ਕੇ ਦੇਖਿਆ ਜਾ ਰਿਹਾ ਹੈ। ਤੇ ਆਈਸ ਵੱਲੋਂ ਹੁਣ ਵੱਡੇ ਪੱਧਰ ਤੇ ਇਸ ਚੀਜ਼ ਦੀ ਆਲੋਚਨਾ ਕੀਤੀ ਜਾ ਰਹੀ ਹੈ ਕਿ ਜਦੋਂ ਅੱਜ ਇਹਦੀ ਪੇਸ਼ੀ ਹੋਣੀ ਹੈ ਕੈਲੀਫੋਰਨੀਆ ਦੇ ਵਿੱਚ, ਤੇ ਉਸ ਤੋਂ ਬਾਅਦ ਇਮੀਗ੍ਰੇਸ਼ਨ ਵਿਭਾਗ ਨੇ ਆਪਣੀ ਅਰਜ਼ੀ ਲਾਤੀ ਹੈ ਕਿ ਇਸ ਨੂੰ ਆਈਸ ਦੇ ਹਵਾਲੇ ਕਰ ਦਿੱਤਾ ਜਾਵੇ, ਕਿਉਂਕਿ ਇਹ ਹਜੇ ਇਹ ਸਿਟੀਜ਼ਨ ਨਹੀਂ ਹੈਗਾ, ਇਲੀਗਲ ਡਰਾਈਵਰ ਹੈਗਾ।
ਜੇ ਚੁਗਾਵਾਂ ਸਾਹਿਬ ਇਸ ਮੁੰਡੇ ਦੀ ਗੱਲ ਕਰੀਏ ਤਾਂ ਇਹਦਾ ਕੀ ਇਹਦੀ ਜਿਹੜੀ ਪਿਛੋਕੜ ਹੈਗਾ ਹੈ, ਕੀ ਇਹ ਸਿਟੀਜ਼ਨ ਹੈ ਜਾਂ ਫਿਰ ਬਾਰਡਰ ਟੱਪ ਕੇ ਆਇਆ ਸੀ, ਕੀ ਸਟੇਟਸ ਕੀ ਹੈਗਾ, ਜੇ ਤੁਸੀਂ ਜਾਣਕਾਰੀ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਸਕੋ ਤਾਂ।
ਇਹਦਾ ਸਟੇਟਸ ਇਹ ਹੈਗਾ ਆ ਕਿ ਇਹ ਤਕਰੀਬਨ 3 ਸਾਲ ਪਹਿਲਾਂ ਇਹ ਮੈਕਸੀਕੋ ਰਾਹੀਂ ਹੀ ਇਹ ਦਾਖਲ ਹੁੰਦਾ ਆ ਅਮਰੀਕਾ ਦੇ ਵਿੱਚ 2022 ਮਾਰਚ ਵਿੱਚ, ਤੇ ਜਿੱਥੇ ਗੈਰ ਕਾਨੂੰਨੀ ਤਰੀਕੇ ਨਾਲ ਇਹ ਦਾਖਲ ਹੋਇਆ ਤੇ ਕੈਲੀਫੋਰਨੀਆ ਦੇ ਵਿੱਚ ਇਹ ਰਹਿੰਦਾ ਸੀਗਾ। ਤੇ ਜਿੱਥੋਂ ਤੱਕ ਲੱਗਦਾ ਆ ਕਿ ਇਹਦਾ ਕੇਸ ਜਿਹੜਾ ਆ ਉਹ ਜਿਹੜੇ ਆਮ ਜਿਹੜੇ ਕੇਸ ਲੱਗ ਜਾਂਦੇ ਆ, ਜਿਹੜੇ 18 ਸਾਲ ਤੋਂ ਥੱਲੇ ਬੱਚੇ ਹੁੰਦੇ ਆ, ਤੇ ਉਹ ਕੇਸ ਇਹਦਾ ਲੱਗਿਆ ਸੀਗਾ ਤੇ ਜਿਹਦੇ ਰਾਹੀਂ ਇਹਦਾ ਕੇਸ ਚੱਲਦਾ ਪਿਆ ਆ।
ਕਿਉਂਕਿ ਕੁਝ ਨਿਊਜ਼ਪੇਪਰਾਂ ਨਾ ਇਹਨੂੰ ਸਿਟੀਜ਼ਨ ਦੱਸ ਰਹੀਆਂ, ਮਾਫ ਕਰਨਾ, ਗ੍ਰੀਨ ਕਾਰਡ ਹੋਲਡਰ ਦੱਸ ਰਹੀਆਂ। ਮੈਂ ਤਾਂ ਤੁਹਾਡੇ ਕੋਲ ਪੁੱਛ ਰਿਹਾ ਸੀਗਾ ਕਿ ਜੇ 22 ਦੇ ਵਿੱਚ ਆਇਆ ਤਾਂ ਹੋ ਸਕਦਾ ਹੈ ਕਿ ਜਿਹੜੇ 21 ਸਾਲ ਤੋਂ ਜਿਨ੍ਹਾਂ ਦੀ ਉਮਰ ਘੱਟ ਹੁੰਦੀ ਹੈ, ਚਲੋ ਆਪਾਂ TV ਸਕਰੀਨ ਤੇ ਤਾਂ ਬਾਹਲਾ ਨਹੀਂ ਬੋਲ ਸਕਦੇ ਇਸ ਦੇ ਬਾਬਤ, ਸਾਡੇ ਬੰਦੇ ਕਰ ਕੁਰ ਲੈਂਦੇ ਹੁੰਦੇ ਆ, ਤੇ ਉਹ ਕੇਸ ਲੱਗਦਾ ਜੀ।
ਹਾਂਜੀ, ਹੋ ਸਕਦਾ ਕੋਈ ਅਡਾਪਸ਼ਨ ਵਗੈਰਾ ਦਾ ਕੇਸ ਇਹਦਾ ਲੱਗਾ ਹੋਵੇ ਤੇ ਉਹਦੇ ਜ਼ਰੀਏ ਇਸ ਨੂੰ ਗ੍ਰੀਨ ਕਾਰਡ ਮਿਲ ਗਿਆ। ਪਰ ਜਿਹੜਾ ਇਸ ਟਾਈਮ ਸ਼ੌਨ ਡਫੀ ਦਾ ਬਿਆਨ ਆਇਆ ਨਾ, ਉਹ ਬਹੁਤ ਜ਼ਿਆਦਾ ਜਿਹੜਾ ਆ ਮਾਇਨੇ ਰੱਖਦਾ, ਕਿਉਂਕਿ ਜਦੋਂ ਕਹਿੰਦੇ ਆ ਕਿ ਪਹਿਲਾਂ ਹੀ ਅੱਗ ਮੱਚੀ ਹੋਵੇ ਤੇ ਉਹਦੇ ਵਿੱਚ ਇਹ ਹੁਣ ਕਹਿੰਦੇ ਆ ਕਿ ਤੇਲ ਪਾਉਣ ਵਾਲੀ ਗੱਲ ਹੋ ਗਈ ਆ, ਕਿਉਂਕਿ ਸਰਕਾਰ ਤਾਂ ਪਹਿਲਾਂ ਹੀ ਇਸ ਚੀਜ਼ ਦੇ ਉੱਤੇ ਬਹੁਤ ਵੱਡਾ ਜਿਹੜਾ ਆ ਉਹ ਚਟਕਾਰੀਆਂ ਲੈ ਰਹੀ ਆ। ਖਾਸ ਕਰਕੇ ਜਿਹੜਾ USA transport ਵਿਭਾਗ ਹੈਗਾ, ਉਹਦੇ ਸੈਕਟਰੀ ਸ਼ੌਨ ਡਫੀ ਜਿਹੜੇ ਆ, ਉਹ ਤਾਂ ਪਹਿਲਾਂ ਹੀ ਕੈਲੀਫੋਰਨੀਆ ਦੇ ਉੱਤੇ ਬਹੁਤ ਵੱਡੇ ਤੰਜ ਕੱਸਦੇ ਆ ਕਿ ਕੈਲੀਫੋਰਨੀਆ ਦੇ ਵਿੱਚ ਇਲੀਗਲ ਜਿਹੜੇ ਆ ਉਹ ਡਰਾਈਵਰ ਤਿਆਰ ਕੀਤੇ ਜਾਂਦੇ ਆ, ਇਲੀਗਲ CDL ਬਣਾਏ ਜਾਂਦੇ ਆ, ਇਲੀਗਲ ਜਿਹੜੇ ਲੋਕ ਆ ਉਹ CDL ਦੇ ਦੁਆਰਾ ਟਰੱਕ ਚਲਾਉਂਦੇ ਆ। ਤੇ ਤੁਹਾਨੂੰ ਪਤਾ ਹੋਊਗਾ ਕਿ ਕੈਲੀਫੋਰਨੀਆ ਨੂੰ 40 ਮਿਲੀਅਨ ਡਾਲਰ ਦਾ ਜਿਹੜੀ ਏਡ ਮਿਲਦੀ ਆ, ਜਿਹੜੇ ਪੈਸੇ ਮਿਲਦੇ ਹੈਗੇ ਆ DMV ਵਿਭਾਗ ਨੂੰ, ਉਹ ਇਹਨਾਂ ਨੇ ਰੋਕ ਦਿੱਤੇ ਹੋਏ ਆ। ਤੇ ਅੱਜ ਫਿਰ ਇਹਨਾਂ ਨੇ ਸੋਸ਼ਲ ਮੀਡੀਆ ਰਾਹੀਂ ਦੱਸਿਆ ਕਿ ਅਸੀਂ ਤਾਂ ਪਹਿਲਾਂ ਹੀ ਕਹਿੰਦੇ ਸੀਗੇ ਕਿ ਕੈਲੀਫੋਰਨੀਆ ਵਿੱਚ ਜਿਹੜੇ ਹੈਗੇ ਆ CDL illegal ਲੋਕਾਂ ਨੂੰ ਦਿੱਤੇ ਜਾਂਦੇ ਆ। ਤੇ ਹੁਣ ਸ਼ੌਨ ਡਫੀ ਨੇ ਇਹ ਗੱਲ ਕਹੀ ਹੈ ਇਸ ਕੇਸ ਦੇ ਵਿੱਚ, ਜਿਹੜੀ ਬਹੁਤ ਧਿਆਨ ਮੰਗਦੀ ਹੈ, ਕਿ ਕਹਿੰਦੇ ਕਿ ਅਸੀਂ ਜਿਹੜੇ ਕੈਲੀਫੋਰਨੀਆ ਦੇ ਗਵਰਨਰ ਹੈਗੇ ਨਿਊਜ਼ਮ, ਗਵਰਨਰ ਜਿਹੜੇ ਨਿਊਜ਼ਮ ਹੈ, ਉਹਨਾਂ ਨੂੰ ਕਹਿੰਦੇ ਅਸੀਂ ਅਕਾਊਂਟੇਬਿਲਟੀ ਦੇ ਵਿੱਚ ਲੈ ਕੇ ਆਵਾਂਗੇ ਕਿ ਤੁਹਾਡੀ ਸਟੇਟ ਦੇ ਵਿੱਚ ਹੀ ਜਿਹੜੇ ਇੱਦਾਂ ਦੇ ਡਰਾਈਵਰ ਹੁੰਦੇ ਆ ਤੇ ਉਹ ਸਾਡੀਆਂ ਬਾਹਰਲੀਆਂ ਸਟੇਟਾਂ ਵਿੱਚ ਆਣ ਕੇ, ਯਾਨੀ ਕਿ ਅਮਰੀਕਾ ਦੀਆਂ ਸੜਕਾਂ ਦੇ ਉੱਤੇ ਅਸੀਂ ਉਹਨਾਂ ਨੂੰ ਇਸ ਤਰ੍ਹਾਂ ਅਮਰੀਕਨ ਲੋਕਾਂ ਨੂੰ ਮਾਰਨ ਦੀ ਇਜਾਜ਼ਤ ਨਹੀਂ ਦਿਆਂਗੇ। ਤਾਂ ਇੱਥੇ ਗੱਲ ਇਹ ਵੀ ਦੇਖਣ ਵਾਲੀ ਹੈ ਕਿ ਜਦੋਂ ਦੀ ਇਹ ਘਟਨਾ ਹੋਈ ਹੈ ਤੇ ਤੁਸੀਂ ਦੇਖੋ ਕਿ ਇਸ ਮੁੰਡੇ ਦੀ ਜਿਹੜੀ ਫੋਟੋ ਹੈ ਉਹ ਹਰ ਨਿਊਜ਼ ਚੈਨਲ ਦੇ ਉੱਪਰ ਫਲੈਸ਼ ਕੀਤੀ ਜਾ ਰਹੀ, ਜਿੱਦਾਂ ਹਰਜਿੰਦਰ ਸਿੰਘ ਦੀ ਫੋਟੋ ਫਲੈਸ਼ ਕੀਤੀ ਜਾਂਦੀ ਸੀਗੀ, ਉਹਦੀ ਵੀ ਸ਼ਾਇਦ ਜੂੜੇ ਵਾਲੀ ਫੋਟੋ ਵੀ ਸੀ, ਬਾਅਦ ਚ ਦਸਤਾਰ ਵਾਲੀ ਫੋਟੋ ਵੀ ਸੀ। ਹੁਣ ਇਹ ਜਸ਼ਨਪ੍ਰੀਤ ਦੀ ਫੋਟੋ ਜਿਹੜੀ ਹੈ ਉਹ ਵੀ ਹਰ ਸੋਸ਼ਲ ਮੀਡੀਆ, ਚਾਹੇ ABC news ਹੈ, ਚਾਹੇ NBC news ਹੈ, ਚਾਹੇ ਫਾਕਸ ਨਿਊਜ਼ ਹੈ, ਸਾਰੇ ਹੀ ਨਿਊਜ਼ ਚੈਨਲਾਂ ਵਾਲੇ ਜਿਹੜੇ ਆ ਇਸ ਖਬਰ ਨੂੰ ਵੱਡੇ ਪੱਧਰ ਤੇ ਜਿਹੜੇ ਆ ਉਹ ਉਭਾਰ ਰਹੇ ਆ ਤੇ ਨਾਲ ਹੀ ਕੈਲੀਫੋਰਨੀਆ ਦੇ ਉੱਪਰ ਇਹ ਉਂਗਲ ਰੱਖ ਰਹੇ ਆ ਕਿ ਕੈਲੀਫੋਰਨੀਆ ਜਿਹੜਾ ਆ ਉਹਦੇ ਵਿੱਚ ਖਾਸ ਤੌਰ ਤੇ ਲੋਕ ਜਿਹੜੇ ਇਲੀਗਲ ਰਹਿੰਦੇ, ਇਮੀਗ੍ਰੈਂਟਸ ਰਹਿੰਦੇ ਆ, ਉਹਨਾਂ ਨੂੰ ਜਿਹੜੇ CDL ਦਿੱਤੇ ਜਾ ਰਹੇ ਆ। ਵੱਡੀ ਗੱਲ ਇਹ ਵੀ ਹੈ ਕਿ ਇਹ ਮੁੰਡੇ ਦੀ ਉਮਰ ਹਜੇ 21 ਸਾਲ ਹੈ ਤੇ ਇਕੱਲਾ ਇਹੋ ਹੀ ਨਹੀਂ ਦੇਖਿਆ ਜਾ ਰਿਹਾ ਕਿ ਉਹਦੀ ਉਮਰ 21 ਸਾਲ ਹੈ ਤੇ ਉਸਨੇ ਕੋਈ ਡਰੱਗ ਵਗੈਰਾ, ਨਸ਼ਾ ਵਗੈਰਾ ਵੀ ਕੀਤਾ ਹੋਇਆ ਸੀਗਾ। ਹੁਣ ਜਿਹੜਾ ਹਾਈਵੇ ਪੈਟਰੋਲ ਵਿਭਾਗ ਹੈ, ਉਹਨਾਂ ਨੇ ਇੱਕ ਹੋਰ ਗੱਲ ਕੀਤੀ ਹੈ ਕਿ ਹਜੇ ਉਹ ਚੈੱਕ ਕਰ ਰਹੇ ਆ ਕਿ ਇਹ ਜਿਹੜਾ ਵਹੀਕਲ ਸੀਗਾ ਇਹ ਆਊਟ ਆਫ ਕੰਟਰੋਲ ਕਿਉਂ ਹੋਇਆ, ਕੀ ਕੋਈ ਮਕੈਨੀਕਲ ਪ੍ਰੋਬਲਮ ਸੀ ਜਾਂ ਕੁਝ ਹੋਰ ਗੱਲਬਾਤ ਸੀਗੀ, ਕਿਉਂਕਿ ਜਦ ਤੱਕ ਸਾਰੀਆਂ ਜਿਹੜੀਆਂ
ਪਰ ਚੁਗਾਵਾਂ ਸਾਹਿਬ, ਇੱਕ ਬੇਨਤੀ ਮੇਰੀ ਸੁਣਿਓ, ਜਦੋਂ ਇਹ ਉਹਨਾਂ ਨੇ ਦੱਸ ਹੀ ਦਿੱਤਾ ਕਿ ਮੁੰਡਾ ਨਸ਼ੇ ਦੇ ਵਿੱਚ ਹੈ, ਫਿਰ ਤਾਂ ਸਾਰੀਆਂ ਚੀਜ਼ਾਂ ਪਾਰ ਹੀ ਹੋ ਗਈਆਂ ਨਾ, ਫਿਰ ਗਲਤੀ ਤਾਂ ਛੱਡ ਹੀ ਦਿਓ ਨਾ, ਕਿਹਦੀ ਗਲਤੀ ਨਿਕਲਣੀ? ਜਦੋਂ ਨਸ਼ੇ ਦੇ ਵਿੱਚ ਟਰੱਕ ਦੀ ਸੀਟ ਦੇ ਉੱਪਰ ਬੰਦਾ ਬੈਠਾ ਹੈ, ਫਿਰ ਭਾਵੇਂ ਬ੍ਰੇਕ ਫੇਲ ਹੋਈ ਹੋਵੇ। ਹਾਂ।
ਬਿਲਕੁਲ, ਉਹ ਗੱਲ ਅਲੱਗ ਚੀਜ਼ ਹੈ, ਕਿਉਂਕਿ ਜਿਹੜੀ ਪੁਲਿਸ ਵਿਭਾਗ ਹੁੰਦਾ ਆ ਉਹਨਾਂ ਨੇ ਹਰ ਪੱਖ ਤੋਂ ਦੇਖਣਾ ਹੁੰਦਾ ਆ। ਭਾਵੇਂ ਉਸਨੂੰ ਇਹ ਤਾਂ ਹੁਣ ਖਮਿਆਜਾ ਭੁਗਤਣਾ ਹੀ ਪੈਣਾ ਆ ਕਿ ਜਿਹੜੇ ਤਿੰਨ ਲੋਕਾਂ ਦੀ ਜਾਨ ਲਈ ਕਿੰਨੇ ਲੋਕ ਫੱਟੜ ਕੀਤੇ। ਤੁਸੀਂ ਦੇਖਿਆ ਹੋਣਾ ਇੱਕ ਟਰੱਕ ਜਿਹੜਾ ਸਾਈਡ ਤੇ ਖੜਾ ਸੀਗਾ, ਕੋਈ ਮਕੈਨੀਕਲ ਪ੍ਰੋਬਲਮ ਕਰਕੇ ਕੋਈ ਉਹਨੂੰ ਰਿਪੇਅਰ ਕਰਨ ਵਾਸਤੇ ਬੰਦਾ ਆਇਆ ਹੋਇਆ ਸੀਗਾ, ਇਹ ਬਾਅਦ ਵਿੱਚ ਲਾਸਟ ਵਿੱਚ ਟਰੱਕ ਉੱਥੇ ਉਸ ਵਹੀਕਲ ਦੇ ਵਿੱਚ ਜਾ ਕੇ ਵੱਜਦਾ। ਜਿਹੜੀ ਇਹ ਡੈਸ਼ ਕੈਮ ਦੀ ਵੀਡੀਓ ਹੈ ਨਾ, ਇੰਨੀ ਹੌਰੀਬਲ ਹੈਗੀ ਆ, ਇੰਨੀ ਜ਼ਿਆਦਾ ਡਿਸਟਰਬਿੰਗ ਬੰਦੇ ਨੂੰ ਕਰਦੀ ਦੇਖਣ ਲੱਗਿਆ ਕਿ ਤੁਸੀਂ ਸੋਚ ਨਹੀਂ ਸਕਦੇ ਕਿ ਇੱਕ ਬੰਦੇ ਜਿਹੜੇ ਹੈਗੇ ਆ ਆਰਾਮ ਨਾਲ ਆਪਣੀ ਗੱਡੀ 'ਚ ਬੈਠੇ ਆ, ਉਹਨਾਂ ਨੂੰ ਚੇਤਾ ਵੀ ਨਹੀਂ ਕਿ ਸਾਡੇ ਪਿੱਛੇ ਇੱਕ ਮੌਤ ਜਿਹੜੀ ਹੈ ਇਸ ਤਰੀਕੇ ਦੇ ਨਾਲ ਘੁੰਮਦੀ ਆ ਰਹੀ ਹੈ, ਤੇ ਉਹਨਾਂ ਨੂੰ ਹਵਾ ਦੇ ਵਿੱਚ ਪਰਖੱਚੇ ਉਡਾ ਕੇ ਰੱਖ ਦਿੱਤੇ ਉਸ ਵਹੀਕਲ ਦੇ ਦੁਆਰਾ। ਤੇ ਬਾਕੀ ਝੰਡ ਸਾਹਿਬ, ਆਪਾਂ ਜੇ ਇਹ ਤੇ ਗੱਲਬਾਤ ਕਰੀਏ ਨਾ ਕਿ ਹੁਣ ਇਸ ਟਾਈਮ ਜਿਹੜਾ ਪਹਿਲਾਂ ਹੀ ਜਿਹੜਾ ਪੰਜਾਬੀ, ਖਾਸ ਕਰਕੇ ਜਿਹੜੇ ਸਰਦਾਰ ਸੀ ਜਾਂ ਪੰਜਾਬੀ ਸੀ ਜਾਂ ਕੈਲੀਫੋਰਨੀਆ ਦੇ ਡਰਾਈਵਰ ਸੀਗੇ, ਉਹਨਾਂ ਦੀ ਪਹਿਲਾਂ ਹੀ ਮਾੜੀ ਨਿਗਾਹ ਨਾਲ ਦੇਖਿਆ ਜਾ ਰਿਹਾ ਸੀਗਾ, ਤੇ ਹੁਣ ਆਹ ਇਨਸੀਡੈਂਟ ਨੇ ਰਹਿੰਦੀ ਖੂੰਹਦੀ ਕਸਰ ਕੱਢਤੀ ਆ, ਤੇ ਹੁਣ ਪਤਾ ਨਹੀਂ ਕਿ ਇਹ ਸਾਰਾ ਮਾਹੌਲ ਕਿੱਧਰ ਨੂੰ ਜਾਵੇਗਾ, ਕਿਉਂਕਿ ਜਦੋਂ ਕਹਿੰਦੇ ਹੁੰਦੇ ਨਾ ਵੀ ਅੱਗ ਮੱਚਦੀ ਹੋਵੇ ਉਹਦੇ ਵਿੱਚ ਇਹ ਤੇਲ ਹੋਰ ਪੈ ਗਿਆ, ਤੇ ਹੁਣ ਜਿਹੜਾ ਆ ਕਹਿ ਲਓ ਕਿ ਬੜਾ ਔਖਾ ਕੰਮ ਹੋ ਗਿਆ, ਕਿਉਂਕਿ ਨਾਨ ਡੋਮਿਸਾਈਲ ਕਰਕੇ ਤੇ
ਇੱਕ ਮੈਂ ਚੁਗਾਵਾਂ ਸਾਹਿਬ, ਮਾਫ ਕਰਿਓ, ਮੈਂ ਤੁਹਾਨੂੰ ਰੋਕ ਦਿੰਦਾ। ਸਾਡੇ ਦਰਸ਼ਕਾਂ ਦੀਆਂ ਕੱਲ੍ਹ ਦੀਆਂ ਮੈਂ ਟਿੱਪਣੀਆਂ ਸੀਗੀਆਂ ਆ, ਮੇਰਾ ਮਨ ਜਿਹਾ ਕਰਦਾ ਸੀਗਾ ਮੈਂ ਉਹਦੇ ਤੇ ਵਿਚਾਰ ਕਰ ਲਵਾਂ। ਆ ਦੇਖੋ, ਦਰਸ਼ਕ ਸਾਡੇ ਟਿੱਪਣੀਆਂ ਕਰ ਰਹੇ ਨੇ ਕਿ ਤੁਸੀਂ ਇਹੀ ਖਬਰਾਂ ਦਿੰਦੇ। ਸਰ, ਅਸੀਂ ਇਹ ਖਬਰਾਂ ਨਹੀਂ ਦਿੰਦੇ ਜਿਹੜੇ ਟਿੱਪਣੀਆਂ ਕਰਨ ਵਾਲੇ ਨੇ। ਤੁਸੀਂ ਸਾਡਾ ਚੈਨਲ ਖੋਲ੍ਹ ਕੇ ਦੇਖ ਲਓ, ਅਸੀਂ ਜਿੱਥੇ ਪੰਜਾਬੀਆਂ ਦੇ ਲਈ ਮਾਣ ਵਾਲੀ ਗੱਲ ਹੁੰਦੀ ਹੈ ਉਹ ਵੀ ਖਬਰਾਂ ਦਿੰਦੇ ਹਾਂ। ਜਿਹੜੀ ਕੈਨੇਡਾ ਦੇ ਵਿੱਚ ਕੁੜੀ ਅਫਸਰ ਬਣੀ ਹੈ, ਅਸੀਂ ਉਹ ਵੀ ਖਬਰਾਂ ਦਿੱਤੀਆਂ ਪਿਛਲੇ ਦਿਨਾਂ ਦੇ ਵਿੱਚ। ਜੇਕਰ ਅਸੀਂ, ਤੁਸੀਂ ਕਹਿੰਦੇ ਆ ਵੀ ਇਹ ਖਬਰਾਂ ਅਸੀਂ ਆਪ ਥੋੜਾ ਬਾਈ ਜੀ ਕੋਲੋਂ ਬਣਾਈਆਂ ਖਬਰਾਂ, ਜਿਹੜਾ ਇੰਗਲਿਸ਼ ਮੀਡੀਆ ਰਿਪੋਰਟ ਕਰ ਰਿਹਾ ਹੈ ਉਹਨਾਂ ਨੂੰ ਜਾ ਕੇ ਕਮੈਂਟ ਕਰੋ ਕਿ ਤੁਸੀਂ ਖਬਰਾਂ ਜਿਹੜੀਆਂ ਇਦਾਂ ਦੇ ਦਿੰਦੇ। ਖਬਰ ਆਉਂਦੀ ਹੈ ਤਾਂ ਫਿਰ ਜਿਹੜਾ ਨਿਊਜ਼ ਚੈਨਲ ਹੈ ਉਹ ਐਥੀਕਲੀ ਜੋ ਵੀ ਸਾਡੀ ਜ਼ਿੰਮੇਵਾਰੀ ਹੈ ਉਹ ਅਸੀਂ ਕਰਨੀ ਕਰਨੀ ਹੈ, ਭਾਵੇਂ ਪੰਜਾਬੀ ਕਮਿਊਨਿਟੀ ਦਾ ਕੋਈ ਬੰਦਾ ਹੁੰਦਾ, ਭਾਵੇਂ ਹੋਰਲਾਂ ਦਾ ਹੁੰਦਾ, ਉਹ ਅਸੀਂ ਕੰਮ ਕਰਦੇ ਪਏ ਹਾਂ। ਮੈਂ ਕਹਿੰਦਾ ਕਿ ਜਿਹੜੇ ਕਮੈਂਟ ਕਰਨ ਵਾਲੇ ਨੇ, ਤੁਸੀਂ ਚੰਗਾ ਕੰਮ ਕਰੋ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ ਦੇ ਵਿੱਚ, ਤੁਹਾਡੀ ਖਬਰ ਅਸੀਂ 10 ਦਿਨ ਚਲਾਵਾਂਗੇ। ਅਸੀਂ ਤਾਂ ਤਰਸਦੇ ਹਾਂ ਕਿ ਕੋਈ ਇਦਾਂ ਦੀਆਂ ਖਬਰਾਂ ਆਉਣ ਪੰਜਾਬੀਆਂ ਦੇ ਮਾਣ ਮੱਤੇ ਕੰਮ ਦੀਆਂ, ਤਾਂ ਅਸੀਂ ਉਹ ਖਬਰਾਂ ਦਈਏ। ਜਦੋਂ ਹੁਣ ਇਦਾਂ ਦੀਆਂ ਖਬਰਾਂ ਆ ਰਹੀਆਂ ਤਾਂ ਫਿਰ ਇਦਾਂ ਦੀਆਂ ਦੇਣੀਆਂ ਪੈ ਰਹੀਆਂ ਸਾਨੂੰ।
ਬਿਲਕੁਲ ਚੰਨ ਸਾਹਿਬ, ਇਹ ਖਬਰ ਕਿਸੇ ਦਾ ਵੀ ਇਦਾਂ ਕਰਨ ਨੂੰ ਮਨ ਨਹੀਂ ਕਰਦਾ, ਚਾਹੇ ਕੋਈ ਵੀ ਮੀਡੀਆ ਹੈਗਾ, ਖਾਸ ਕਰਕੇ ਜਿਹੜੇ ਆਪਣੇ ਕਮਿਊਨਿਟੀ ਮੀਡੀਆ ਹੁੰਦੇ ਆ, ਹਰ ਕਮਿਊਨਿਟੀ ਦਾ ਆਪੋ ਆਪਣਾ ਮੀਡੀਆ ਹੁੰਦਾ। ਪਰ ਹੁਣ ਜਦੋਂ ਤੁਹਾਡਾ ਜਿਹੜਾ ਜਿੰਨਾ ਵੀ ਸੋਸ਼ਲ ਮੀਡੀਆ ਹੈਗਾ, ਜਿੰਨਾ ਵੀ ਅਮਰੀਕਨ ਮੀਡੀਆ ਆ, ਉਹ ਤੁਹਾਨੂੰ ਪਤਾ ਹੈ ਕੀ ਕੀ ਟਿੱਪਣੀਆਂ ਕਰਦੇ ਪਏ, ਕਿਹੜੀਆਂ ਕਿਹੜੀਆਂ ਭਾਸ਼ਾਵਾਂ ਦੇ ਨਾਲ ਤੁਹਾਨੂੰ ਸੰਬੋਧਨ ਕਰਦੇ ਪਏ ਆ। ਤੁਹਾਨੂੰ ਜਿਹੜੇ ਤੁਸੀਂ ਦੇਖੋ ਅਮਰੀਕਨ ਜਿਹੜੇ ਲੋਕ ਹੈ ਜਿਨ੍ਹਾਂ ਦੇ ਸੋਸ਼ਲ ਮੀਡੀਆ ਚੈਨਲ ਚੱਲਦੇ ਆ, YouTube ਹੋ ਗਿਆ, ਚਾਹੇ ਉਹ Instagram ਹੈ, Facebook ਹੈ, ਕੋਈ ਵੀ ਤੁਸੀਂ ਫਰੋਲ ਕੇ ਦੇਖ ਲਓ। ਇਹ ਕੱਲ੍ਹ ਦੀ ਜਦੋਂ ਦੀ ਖਬਰ ਆਈ ਹੈ ਨਾ, ਉਹਨਾਂ ਲੋਕਾਂ ਨੇ ਛੋਟੇ ਛੋਟੇ ਕਲਿੱਪ ਬਣਾ ਬਣਾ ਕੇ ਫਿਰ ਉਹ ਫੋਟੋਆਂ ਦਿਖਾ ਦਿਖਾ ਕੇ ਕਿੱਦਾਂ ਕਿੱਦਾਂ ਦੇ ਕਮੈਂਟ ਕਰਦੇ ਪਏ ਆ, ਕੀ ਕੁਝ ਬੋਲਦੇ ਪਏ ਆ। ਅਸੀਂ ਤਾਂ ਉਹ ਇੱਥੇ ਬੋਲ ਨਹੀਂ ਸਕਦੇ, ਅਸੀਂ ਤਾਂ ਫਿਰ ਵੀ ਸਭਿਅਕ ਭਾਸ਼ਾ ਦੇ ਵਿੱਚ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂ, ਇੰਨਾ ਜ਼ਰੂਰ ਹੈ ਕਿ ਇਸ ਚੀਜ਼ ਦੇ ਨਾਲ ਜਦੋਂ ਇਹ ਚੀਜ਼ਾਂ ਬਾਰ-ਬਾਰ ਨਿਊਜ਼ ਵਿੱਚ ਫਲੈਸ਼ ਹੁੰਦੀਆਂ ਤੇ ਬੜੇ ਪਾਗਲ ਕਿਸਮ ਦੇ ਕਈ ਲੋਕ ਹੁੰਦੇ ਆ ਹਰ ਕਮਿਊਨਿਟੀ ਦੇ ਵਿੱਚ, ਉਹ ਹਰ ਬੰਦੇ ਨੂੰ ਉਹ ਬੰਦਾ ਹੀ ਸਮਝਣ ਲੱਗ ਜਾਂਦੇ ਆ, ਉਹਦੇ ਭੈਣ ਭਰਾ ਸਮਝਣ ਲੱਗ ਜਾਂਦੇ ਆ। 9/11 ਤੋਂ ਬਾਅਦ ਵੀ ਇਹੋ ਕੁਝ ਸਾਡੇ ਨਾਲ ਹੋਇਆ ਸੀਗਾ। ਪਰ ਆਹ ਤਾਂ ਅਸੀਂ ਖੁਦ ਆਪਣੀ ਪਛਾਣ ਖਰਾਬ ਕਰਦੇ ਪਏ ਆ ਨਾ। 21 ਸਾਲ ਦਾ ਬੱਚਾ ਆ, ਉਹਨੂੰ ਕੀ ਲੋੜ ਪਈ ਸੀਗੀ ਜੇ ਉਹਨੇ ਨਸ਼ਾ ਕਰਨਾ, ਡਰੱਗ ਕਰਨਾ, ਤੇ ਉਹ ਟਰੱਕ ਚਲਾ ਕੇ ਤੇ ਜ਼ਰੂਰ ਆਪਣੇ ਆਪ ਨੂੰ ਵੀ ਮੌਤ ਦੇ ਮੂੰਹ 'ਚ ਪਾ ਰਿਹਾ ਤੇ ਹੋਰਨਾਂ ਨੂੰ ਵੀ। ਹੁਣ ਦੇਖੋ
ਇੱਕ ਚੀਜ਼ ਚੁਗਾਵਾਂ ਸਾਹਿਬ, ਇਹ ਵੀ ਚੀਜ਼ ਮਾਫ ਕਰਿਓ ਮੈਂ ਬਾਰ-ਬਾਰ ਰੋਕ ਰਿਹਾ ਕਿਉਂਕਿ ਮੁੱਦਾ ਬੜਾ ਸੰਵੇਦਨਸ਼ੀਲ ਹੈ, ਉਹਨਾਂ ਕੰਪਨੀਆਂ ਦੇ ਲਈ ਵੀ ਬਹੁਤ ਜ਼ਰੂਰੀ ਅਹਿਮ ਹੈ। ਖਾਸ ਕਰਕੇ ਜਦੋਂ ਹਰਜਿੰਦਰ ਸਿੰਘ ਦਾ ਮਾਮਲਾ ਹੋਇਆ, ਅਸੀਂ ਬੇਨਤੀਆਂ ਕੀਤੀਆਂ ਤੁਹਾਡੇ ਅਗਾੜੀ ਹੱਥ ਜੋੜੇ, ਕੰਪਨੀ ਵਾਲਿਓ ਥੋੜਾ ਜਿਹਾ ਕੋਈ ਨਾ ਕੋਈ ਸੂਈ ਦੇ ਨੱਕੇ ਥਾਣੀ ਨਿਗਾਹ ਤੇ ਲਿਆ ਕਰੋ, ਕਿਹੜੇ ਡਰਾਈਵਰ ਨੂੰ ਤੁਸੀਂ ਜਿਹੜਾ ਟਰੱਕ ਫੜਾ ਰਹੇ ਹੋ, ਕੀ ਉਹਦਾ ਪਿਛੋਕੜ ਹੈਗਾ ਹੈ, ਕਿੰਨੀ ਉਹਦੀ ਉਮਰ ਹੈਗੀ ਹੈ, ਕਿੰਨਾ ਕੁ ਉਹਨੂੰ ਟਰੱਕ ਚਲਾਉਣਾ ਆਉਂਦਾ ਹੈਗਾ, ਕਿੰਨਾ ਕੁ ਐਕਸਪੀਰੀਅੰਸ ਹੈਗਾ, ਥੋੜਾ ਜਿਹਾ ਜਾਂਚ ਪਰਖ ਤੇ ਲਿਆ ਕਰੋ, ਬਾਕੀ ਭੁਗਤਣਾ ਪੈਣਾ ਹੁਣ ਕੰਪਨੀ ਨੂੰ ਵੀ।
ਇਹ ਬਿਲਕੁਲ ਗੱਲ ਤੁਹਾਡੀ ਦਰੁਸਤ ਹੈ ਕਿ ਜਿਸ ਤਰ੍ਹਾਂ ਜਿਹੜੀ ਕੰਪਨੀ ਦਾ ਟਰੱਕ ਹਰਜਿੰਦਰ ਚਲਾਉਂਦਾ ਸੀਗਾ, ਉਸ ਕੰਪਨੀ ਤੇ ਵੀ ਕਾਰਵਾਈ ਹੋ ਰਹੀ ਹੈ, ਉਹਨਾਂ ਨੂੰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਇੱਧਰ ਗੱਲ ਇੱਥੇ ਵੀ ਸ਼ੌਨ ਡਫੀ ਵੱਲੋਂ ਕਹੀ ਗਈ ਹੈ, ਜਾਂ ਕਹਿ ਲਓ ਕਿ ਕੈਲੀਫੋਰਨੀਆ ਦੇ ਹਾਈਵੇ ਪੈਟਰੋਲ ਵਿਭਾਗ ਵੱਲੋਂ ਵੀ ਗੱਲ ਕੀਤੀ ਗਈ ਹੈ ਕਿ ਹੋ ਸਕਦਾ ਆ ਕਿ ਇਸ ਕੰਪਨੀ ਨੂੰ, ਜਿਸ ਕੰਪਨੀ ਦਾ ਟਰੱਕ ਇਹ ਮੁੰਡਾ ਚਲਾ ਰਿਹਾ ਸੀਗਾ, ਉਸ ਕੰਪਨੀ ਨੂੰ ਵੀ ਅਕਾਊਂਟੇਬਲ ਕੀਤਾ ਜਾਊਗਾ, ਉਹਨਾਂ ਕੋਲ ਵੀ ਪੁੱਛਗਿੱਛ ਕੀਤੀ ਜਾਊਗੀ, ਉਹਨਾਂ ਦਾ ਸਾਰਾ ਇਹ ਖਾਕਾ ਦੇਖਿਆ ਜਾਊਗਾ ਕਿ ਕੀ ਇਹ ਡਰੱਗ ਕੰਪਲਾਈਂਸ ਵਿੱਚ ਹੈਗਾ ਸੀਗਾ, ਕੀ ਇਹਦਾ ਕੋਈ ਰੈਂਡਮ ਟੈਸਟ ਜਿਹੜਾ ਉਹ ਕਰਦੇ ਆ ਉਹ ਕੀਤਾ ਸੀਗਾ, ਜਾਂ ਲੌਗ ਬੁੱਕ ਵਗੈਰਾ ਜਾਂ ਹੋਰ ਇਹਦਾ ਕੋਈ ਜਿਹੜੀ ਜੋ ਵੀ ਚੈੱਕ ਕਰਨਾ ਹੁੰਦਾ ਆ ਟਰੱਕਿੰਗ ਕੰਪਨੀ ਨੇ, ਉਹ ਸਾਰਾ ਕੁਝ ਸਹੀ ਸੀਗਾ। ਜੇ ਉਹਦੇ ਵਿੱਚ ਵੀ ਕੋਈ ਗੜਬੜ ਪਾਈ ਜਾਂਦੀ ਹੈ ਤਾਂ ਹਾਂ, ਆਫ ਕੋਰਸ ਉਸ ਟਰੱਕਿੰਗ ਕੰਪਨੀ ਉੱਤੇ ਵੀ ਕਾਰਵਾਈ ਹੋ ਸਕਦੀ ਹੈ, ਕਿਉਂਕਿ ਪਰ ਸਭ ਤੋਂ ਵੱਡਾ ਕਸੂਰ ਤਾਂ ਇਸ ਇਸ ਟਾਈਮ ਟਰੱਕ ਡਰਾਈਵਰ ਦਾ ਹੀ ਆ ਜਿਹਨੇ ਇਹ ਘਟਨਾ ਕੀਤੀ ਹੈਗੀ ਹੈ, ਕਿਉਂਕਿ ਬਹੁਤ ਵੱਡੀ ਮੰਦਭਾਗੀ ਘਟਨਾ ਹੋਈ ਹੈ, ਕਿਉਂਕਿ ਹਜੇ ਪਹਿਲੇ ਜ਼ਖਮ ਅੱਲੇ ਸੀਗੇ, ਹਜੇ ਪਹਿਲਾ ਜਿਹੜਾ ਕੇਸ ਚੱਲਿਆ ਉਹਦੇ ਨਾਲ ਹਜ਼ਾਰਾਂ ਲੱਖਾਂ ਮੁੰਡਿਆਂ ਨੂੰ ਜਿਹੜੀ ਹੈ ਉਹ ਉਹਦੇ ਵਿੱਚ ਕਹਿੰਦੇ ਆ ਕਿ ਆਪਣੀਆਂ ਜੋਬਾਂ ਖੋਹਣੀਆਂ ਪਈਆਂ ਆ, ਆਪਣਾ ਕੰਮ ਕਾਰ ਖੋਹਣਾ ਪਿਆ ਆ, ਉਹ ਜੋਬਲੈਸ ਹੋ ਗਏ ਆ, ਕੰਪਨੀਆਂ ਦੇ ਇਸ ਟਾਈਮ ਦੁਆਲੇ ਨਿਕਲੇ ਪਏ ਆ ਇੱਕ ਫਲੋਰੀਡਾ ਦੇ ਐਕਸੀਡੈਂਟ ਕਰਕੇ। ਤੇ ਹੁਣ ਆ ਜਿਹੜਾ ਐਕਸੀਡੈਂਟ ਹਾਈਵੇ 1015 ਤੇ ਹੋ ਗਿਆ, ਹੁਣ ਇਹ ਕਹਿ ਲਓ ਕਿ ਇੱਕ ਕੜੀ ਹੋਰ ਨਾਲ ਜੁੜ ਗਈ, ਰਹਿੰਦੀ ਖੁੰਦੀ ਜਿਹੜੀ ਕਸਰ ਸੀ ਉਹ ਇਸ ਤਰੀਕੇ ਦੇ ਨਾਲ ਨਿਕਲ ਗਈ। ਕਿਉਂਕਿ ਦੇਖੋ ਐਕਸੀਡੈਂਟ ਬਹੁਤ ਹੋਏ ਆ ਤੇ ਅਜੇ ਹੋ ਰਿਹਾ ਹੈ, ਪਰ ਜਦੋਂ ਐਦਾਂ ਦਾ ਕੋਈ ਐਕਸੀਡੈਂਟ ਹੁੰਦਾ ਨਾ, ਉਹਨੂੰ ਜਿਹੜੀਆਂ ਸਰਕਾਰਾਂ ਆ ਉਹ ਹਾਈਲਾਈਟ ਜ਼ਿਆਦਾ ਕਰਦੀਆਂ। ਮੁੱਖ ਦੀ ਗੱਲ ਇਹ ਹੈ ਕਿ ਅੱਗੇ ਵੀ ਸਿਆਸੀ ਮੁੱਦਾ ਬਣ ਗਿਆ ਸੀ ਹਰਜਿੰਦਰ ਸਿੰਘ ਦਾ ਐਕਸੀਡੈਂਟ, ਤੇ ਹੁਣ ਜਿਹੜਾ ਆ ਸ਼ੌਨ ਡਫੀ ਨੇ ਜਿਹੜਾ ਬਿਆਨ ਦਿੱਤਾ ਆ ਨਾ, ਉਹ ਵੀ ਸਿਆਸੀ ਬਿਆਨ ਹੈ ਕਿ ਦੇਖੋ ਜੀ ਅਸੀਂ ਜਿਹੜਾ ਗਵਰਨਰ ਨਿਊਸਮ ਹੈਗਾ ਆ ਉਹਨੂੰ ਅਕਾਊਂਟੇਬਲ ਬਣਾ ਕੇ। ਹੁਣ ਦੇਖੋ ਇੱਕ ਬਚਕਾਨੀ ਜਿਹੀ ਗੱਲ ਹੈ ਕਿ ਗਵਰਨਰ ਥੋੜੀ ਆ ਲਾਇਸੈਂਸ ਦਿੰਦਾ ਪਿਆ ਆ ਲੋਕਾਂ ਨੂੰ, ਲਾਇਸੈਂਸ ਤਾਂ DMV ਦਿੰਦਾ ਆ, ਤੇ DMV ਨੂੰ ਅਕਾਊਂਟੇਬਲ ਕਰੋ, ਗਵਰਨਰ ਦਾ ਇਹਦੇ ਵਿੱਚ ਕੋਈ ਮਤਲਬ ਨਹੀਂ। ਹਾਂ, ਲੈ ਦੇ ਕੇ ਗੱਲ ਇਦਾਂ ਹੁੰਦੀ ਆ ਕਿ ਇਹ ਸਿਆਸੀਕਰਨ ਕੀਤਾ ਜਾ ਰਿਹਾ ਇਹਨਾਂ ਐਕਸੀਡੈਂਟਾਂ ਨੂੰ ਜਾਂ ਇਹੋ ਜਿਹੀਆਂ ਗੱਲਾਂ ਨੂੰ, ਇਹਦੇ ਨਾਲ ਮਾਹੌਲ ਜਿਹੜਾ ਆ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਜਿਹੜੇ ਆਪੋ ਆਪਣੇ ਜਿਹੜੀਆਂ ਇਹ ਸਰਕਾਰਾਂ ਨੇ ਜਾਂ ਇਹਨਾਂ ਪਾਰਟੀਆਂ ਦੇ ਵੋਟਰ ਹੈ ਉਹਨਾਂ ਨੂੰ ਇਹ ਗੱਲਾਂ ਦੱਸਣ ਦੀ ਕਿ ਆਹ ਦੇਖੋ ਜੀ ਡੈਮੋਕ੍ਰੇਟ ਵਾਲੇ ਕੀ ਕਰਦੇ ਪਏ ਆ, ਤੇ ਤਾਂ ਕਿ ਰਿਪਬਲਿਕਨ ਦੀਆਂ ਵੋਟਾਂ ਜਿਹੜੀਆਂ ਵੱਧ ਸਕਣ।
ਬਿਲਕੁਲ ਜੀ। ਔਰ Prime Punjab TV ਅਦਾਰੇ ਦੇ ਵੱਲੋਂ ਜਿਹੜੇ ਤਿੰਨ ਜਣੇ ਇਸ ਦੁਨੀਆ ਤੋਂ ਰੁਖਸਤ ਹੋਏ ਨੇ, ਅਸੀਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਸੰਵੇਦਨਾ ਪ੍ਰਗਟ ਕਰਦੇ ਹਾਂ, ਦੁੱਖ ਦਾ ਪ੍ਰਗਟਾਵਾ ਕਰਦੇ ਹਾਂ ਔਰ ਜਿਹੜੇ ਲੋਕ ਜ਼ਖਮੀ ਹੋਏ ਨੇ ਉਹਨਾਂ ਦੀ ਤੰਦਰੁਸਤੀ ਦੀ ਆਸ, ਬੇਨਤੀ, ਅਰਦਾਸ ਕਰਦੇ ਹੈਗੇ ਹਾਂ। ਤੇ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦੇ ਹਾਂ, ਜਿੰਨੇ ਵੀ ਯੰਗਸਟਰ ਟਰੱਕ ਚਲਾਉਂਦੇ ਨੇ, ਜਿੰਨੇ ਵੀ ਸਾਡੀ ਪੰਜਾਬੀ ਕਮਿਊਨਿਟੀ ਦੇ, ਭਾਰਤੀ ਕਮਿਊਨਿਟੀ ਦੇ, ਏਸ਼ੀਅਨ ਮੂਲ ਦੇ ਟਰੱਕ ਚਲਾਉਂਦੇ ਨੇ, ਸਮਾਂ ਹਜੇ ਨਾਜ਼ੁਕ ਹੈ, ਤੁਸੀਂ ਕੋਈ ਵੀ ਰੂਲ ਬ੍ਰੇਕ ਨਾ ਕਰੋ ਤਾਂ ਜੋ ਇਸ ਤਰ੍ਹਾਂ ਦੀ ਕੋਈ ਵਿਪਤਾ ਜਿਹੜੀ ਹੈ ਹੋਰ ਕਿਤੇ ਨਾ ਕਿਤੇ ਆ ਨਾ ਪਵੇ। ਇਸ ਚੀਜ਼ ਦੀ ਅਰਦਾਸ ਦੇ ਨਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਚੁਗਾਵਾਂ ਸਾਹਿਬ, ਤੁਸੀਂ ਆ ਵਿਚਾਰਾਂ ਸਾਡੇ ਦਰਸ਼ਕਾਂ ਦੇ ਨਾਲ ਸਾਂਝੇ ਕੀਤੀਆਂ।